ਦੇਸ਼ ਵਿਦੇਸ਼ ਦਰਸ਼ਕਾਂ ਦਾ ਮੈਂ ਪਰਮਜੀਤ ਸਿੰਘ ਰੰਗਪੁਰੀ ਸਵਾਗਤ ਕਰਦਾ ਹਾਂ। ਅਸੀਂ ਅੱਜ ਜਲੰਧਰ ਦੇ ਵਿੱਚ ਬੈਠੇ ਹਾਂ ਤੇ ਜਲੰਧਰ ਦੇ ਜੋ ਹਾਲਾਤ ਚੱਲ ਰਹੇ ਨੇ, ਉਹਨੂੰ ਲੈ ਕੇ ਲੋਕ ਬਹੁਤ ਜ਼ਿਆਦਾ ਪੈਨਿਕ ਹੋ ਰਹੇ ਨੇ। ਪੈਨਿਕ ਨਾ ਹੋਣ, ਕੀ ਹੋਣਾ ਚਾਹੀਦਾ ਇਹੋ ਜਿਹੇ ਹਾਲਾਤਾਂ ਦੇ ਵਿੱਚ? ਕਿਉਂਕਿ ਅੱਜ ਜੋ ਮਾਹੌਲ ਬਣਿਆ ਪਿਆ ਹੈ ਹਿੰਦੁਸਤਾਨ ਪਾਕਿਸਤਾਨ ਦੀ ਸੀਮਾ ਤੇ, ਲੋਕ ਘਰਾਂ 'ਚ ਡਰ ਕੇ ਬੈਠੇ ਨੇ। ਡਰਨ ਦੀ ਜ਼ਰੂਰਤ ਨਹੀਂ ਹੈ, ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਮੇਰੇ ਨਾਲ ਮੌਜੂਦ ਹੈ ਕੁਲਵਿੰਦਰ ਮਹਿ ਜੀ ਤੇ ਜਸਵਿੰਦਰ ਸੰਘਾ ਜੀ। ਇਹਨਾਂ ਦੋਨਾਂ ਨੂੰ ਇਸ ਕਰਕੇ ਨਾਲ ਲਿਆਂਦਾ ਹੈ ਕਿਉਂਕਿ ਜਦੋਂ 1965 ਤੇ 71 ਦੀ ਜੰਗ ਹੋਈ ਸੀ, ਇਹ ਉਦੋਂ ਇਹਨਾਂ ਨੇ ਆਪਣੀ ਅੱਖੀਂ ਦੇਖੀ ਤੇ ਉਦੋਂ ਕੀ ਕੀ ਹਾਲਾਤ ਸੀ, ਕਿੱਦਾਂ ਬਚਿਆ ਜਾ ਸਕਦਾ, ਕੀ ਸਕੂਲਾਂ 'ਚ ਟ੍ਰੇਨਿੰਗ ਦਿੱਤੀ ਜਾ ਗਈ ਸੀ, ਉਹ ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਕੁਲਵਿੰਦਰ ਮਹੇ ਜੀ ਨਾਲ ਗੱਲ ਕਰਾਂਗੇ। ਮਹੇ ਸਾਹਿਬ, ਸਭ ਤੋਂ ਪਹਿਲਾਂ ਦੱਸੋ, ਜਦੋਂ 1965 ਤੇ 71 ਦੀ ਜੰਗ, ਤੁਸੀਂ ਕਿੰਨੀ ਉਮਰ ਦੇ ਸੀ? 71 ਦੀ ਜੰਗ ਵੇਲੇ ਦੇਖਿਆ ਤੇ ਕੀ ਉਦੋਂ ਤੋਂ ਚੱਲ ਰਿਹਾ ਸੀ?
ਦੇਖੋ ਜੀ, ਹੈ ਤਾਂ ਛੋਟੇ ਹੀ ਸੀ ਬਿਲਕੁਲ, ਪਰ ਇੰਨੀ ਕੁ ਵੀ ਸਮਝ ਸੀਗੀ ਕਿ ਹੋ ਕੀ ਰਿਹਾ। ਉਹ ਅੱਜ ਵੀ ਜਿਹੜੀ ਉਹ ਚੀਜ਼ਾਂ ਨੇ ਉਹ ਦਿਮਾਗ 'ਚ ਨੇ ਕਿ ਕੀ ਕੀ ਚੱਲਦਾ ਸੀ। ਛੋਟੇ ਜ਼ਰੂਰ ਸੀ, ਕਿਸ ਤਰ੍ਹਾਂ ਬਲੈਕ ਆਊਟ ਸੀਗਾ ਜਦੋਂ ਅਨਾਊਂਸ ਹੋਇਆ ਅਤੇ ਬਲੈਕ ਆਊਟ ਹੋਇਆ ਅਤੇ ਫਿਰ ਘਰਦਿਆਂ ਨੇ ਅਖਬਾਰਾਂ ਲਾਤੀਆਂ ਬਾਰੀਆਂ ਦੇ ਉੱਤੇ, ਬਾਹਰ ਨਹੀਂ ਨਿਕਲਣਾ ਹੈ ਨਾ, ਔਰ ਲਾਈਟ ਨਾ ਜਗਾ ਕੇ ਕੈਂਡਲ ਦੇ ਨਾਲ ਥੋੜ੍ਹਾ ਬਹੁਤ ਜਿਹੜਾ ਕੰਮ ਆ ਉਹ ਕਰਨਾ। ਹਾਲਾਂਕਿ ਚਲੋ ਹੁਣ ਤਾਂ ਜੇ ਅੱਜ ਦੀ ਗੱਲ ਕਰੀਏ ਤਾਂ ਬਲੈਕ ਆਊਟ ਦੇ ਵਿੱਚ ਬੜਾ ਆਸਰਾ ਹੈ ਕਿ ਇਨਵਰਟਰ ਹੈ, ਕਿ ਚਲੋ ਲਾਈਟ ਨਹੀਂ ਜਗਾਉਣੀ ਤਾਂ ਪੱਖੇ ਤਾਂ ਚੱਲ ਰਹੇ ਨੇ ਨਾ। ਉਦੋਂ ਬਲੈਕ ਆਊਟ ਦਾ ਮਤਲਬ ਟੋਟਲ ਬਲੈਕ ਆਊਟ, ਕੁਛ ਵੀ ਨਹੀਂ ਸੀਗਾ ਔਰ ਬਾਰੀਆਂ ਬੂਹੇ ਸਾਰੇ ਬੰਦ ਆ ਅਤੇ ਥੋੜ੍ਹੀ ਜਿਹੀ ਤੰਗੀ ਜ਼ਰੂਰ ਕੱਟਣੀ ਪੈ ਰਹੀ ਸੀ ਉਦੋਂ ਬਲੈਕ ਆਊਟ ਦੇ ਵਿੱਚ, ਕਿਉਂਕਿ ਬਿਲਕੁਲ ਤੁਸੀਂ ਲਾਈਟ ਨਹੀਂ ਹੋਣੀ, ਨਾ ਪੱਖਾ ਚੱਲਣਾ, ਤਾਂ ਜੇ ਉੱਤੋਂ ਗਰਮੀ ਦਾ ਮੌਸਮ ਹੈ ਅਤੇ ਬੜਾ ਥੋੜ੍ਹਾ ਜਿਹਾ ਮੁਸ਼ਕਿਲ ਜ਼ਰੂਰ ਹੁੰਦਾ ਸੀ ਉਸ ਵੇਲੇ ਬਲੈਕ ਆਊਟ ਦੇ ਵਿੱਚ। ਔਰ ਲੇਕਿਨ ਸਾਰਿਆਂ ਨੇ ਉਸ ਵੇਲੇ ਬੜਾ ਸਾਥ ਦਿੱਤਾ, ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਨਹੀਂ। ਜੋ ਗਾਈਡਲਾਈਨਸ ਆਉਂਦੀਆਂ ਸੀ ਗੌਰਮੈਂਟ ਵੱਲੋਂ ਜਾਂ ਪੁਲਿਸ ਵੱਲੋਂ, ਉਹ ਗਾਈਡਲਾਈਨ ਸਾਰੇ ਫੋਲੋ ਕਰਦੇ ਸੀ।
ਜਿਵੇਂ ਤੁਸੀਂ ਗੱਲ ਕੀਤੀ ਨਾ ਇਨਵਰਟਰ ਦੀ, ਅੱਜ ਬਲੈਕ ਆਊਟ ਦਾ ਮਤਲਬ ਉਹ ਬਲੈਕ ਆਊਟ ਨਹੀਂ ਰਹਿ ਰਿਹਾ, ਕਿਉਂਕਿ ਆਮ ਤੌਰ ਤੇ ਅਸੀਂ ਦੇਖ ਰਹੇ ਹਾਂ ਲਾਈਟਾਂ ਜਗ ਰਹੀਆਂ, ਲੋਕੀ ਦੁਕਾਨਾਂ ਬੰਦ ਕਰਕੇ ਜਾ ਰਹੇ, ਜੋ ਉਹਨਾਂ ਦੇ ਘਰ ਦੁਕਾਨ ਦੀ ਬਾਹਰ ਦੀ ਲਾਈਟ ਉਹ ਜਗਦੀ ਹੈ, ਇਹਦੇ ਨਾਲ ਨੁਕਸਾਨ ਹੋ ਸਕਦਾ, ਤੁਸੀਂ ਸਮਝਦੇ ਹੋ ਨਾ ਇਹਨੂੰ?
ਜੀ ਬਿਲਕੁਲ, ਮੈਂ ਤੁਹਾਨੂੰ ਇੱਕ ਛੋਟੀ ਗੱਲ ਦੱਸਦਾ ਕਿ ਹੁਣ ਤੋਂ ਥੋੜ੍ਹੀ ਦੇਰ ਪਹਿਲੇ ਅਸੀਂ ਇੱਕ ਚਰਚਾ 'ਚ ਹਿੱਸਾ ਲੈ ਰਹੇ ਸੀ, ਉਹ ਰਿਕਾਰਡ ਕਰ ਰਹੇ ਸੀ, ਉੱਥੇ ਮੈਂ ਕਹਿ ਰਿਹਾ ਸੀ ਬਲੈਕ ਆਊਟ ਦਾ ਮਤਲਬ ਬਲੈਕ ਆਊਟ ਹੈ। ਲੋਕਾਂ ਨੂੰ ਇਹ ਵੀ ਖਿਆਲ ਰੱਖਣਾ ਚਾਹੀਦਾ, ਜਿਹੜੇ ਘਰ ਦੇ ਬਾਹਰ CCTV ਕੈਮਰੇ ਲੱਗੇ ਨੇ, ਨਾਈਟ ਵਿਜ਼ਨ ਕੈਮਰੇ ਨੇ, ਉਹ ਜਦੋਂ ਬਲੈਕ ਆਊਟ ਹੋ ਜਾਂਦਾ ਉਹ ਲਾਈਟ ਕਰ ਦਿੰਦੇ ਨੇ ਅਤੇ ਉਹ ਕੈਮਰੇ ਵੀ ਆਪਣੇ ਆਫ ਰੱਖਣ ਅਤੇ ਉਹ ਕੈਮਰੇ ਬਿਲਕੁਲ ਆਫ ਰੱਖਣੇ ਚਾਹੀਦੇ ਨੇ। ਇਨਵਰਟਰ ਹੈ, ਠੀਕ ਹੈ, ਗਰਮੀ ਦਾ ਮੌਸਮ ਹੈ, ਤੁਸੀਂ ਪੱਖੇ ਚਲਾ ਕੇ ਅੰਦਰ ਬੈਠੇ ਰਹੋ। ਬਲੈਕ ਆਊਟ ਦਾ ਮਤਲਬ ਤਾਂ ਬਲੈਕ ਆਊਟ ਹੈ। ਚਲੋ ਇਹ ਤਾਂ ਡਰਿਲ ਕਰਾ ਰਹੀ ਹੈ ਸਰਕਾਰ ਕਿ ਜੇ ਬਲੈਕ ਆਊਟ ਹੋਏ ਤਾਂ ਸਾਨੂੰ ਕੀ ਕੀ ਕਰਨਾ ਚਾਹੀਦਾ, ਕਿਉਂਕਿ ਬਲੈਕ ਆਊਟ ਨਵੀਂ ਜਨਰੇਸ਼ਨ ਨੇ ਤਾਂ ਦੇਖਿਆ ਹੀ ਨਹੀਂ ਕਿ ਬਲੈਕ ਆਊਟ ਹੁੰਦਾ ਕੀ, ਸੁਣਿਆ ਜ਼ਰੂਰ ਹੋਏਗਾ, ਪਰ ਲੋਕਾਂ ਦੀ ਇੱਕ ਜਿਹੜੀ ਗੜਬੜ ਗੱਲ ਜਿਹੜੀ ਨਜ਼ਰ ਆਈ ਹੈ ਉਹ ਇਹ ਬਲੈਕ ਆਊਟ ਦੇ ਵਿੱਚ ਕਈ ਕੈਮਰੇ ਦੀ ਲਾਈਟ ਦੇ ਨਾਲ ਕੰਮ ਕਰ ਰਹੇ ਨੇ, ਵੀਡੀਓ ਬਣਾ ਰਹੇ ਨੇ, ਇਹ ਉਹ, ਇਹ ਸਾਰੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ।
ਜੀ ਬਿਲਕੁਲ, ਮੀਡੀਆ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ, ਖਾਸ ਕਰਕੇ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ। ਸੰਘਾ ਸਾਹਿਬ, ਮੈਂ ਤੁਹਾਡੇ ਕੋਲ ਇੱਕ ਸਵਾਲ ਪੁੱਛਣਾ ਚਾਹੁੰਦਾ। ਜਦੋਂ ਤੁਸੀਂ 1965-71 ਦੀ ਜੰਗ ਵੇਲੇ ਦੇਖੀ ਹੈ, ਉਦੋਂ ਇੱਕ ਤਿਆਰੀ ਕਰਾਈ ਜਾਂਦੀ ਸੀ ਸਕੂਲਾਂ ਦੇ ਵਿੱਚ, ਸਕਾਊਟਸ ਬਣਾਏ ਜਾਂਦੇ ਸੀਗੇ, ਉਹ ਕੀ ਕੀ ਤਿਆਰੀਆਂ ਸੀ ਤੇ ਅੱਜ ਕੀ ਕੀ ਕਰਨਾ ਚਾਹੀਦਾ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਵੀਡੀਓ ਦਾ ਮਕਸਦ ਇਹ ਹੈ ਲੋਕਾਂ ਨੂੰ ਜਾਣਕਾਰੀ ਦੇਣਾ ਤੇ ਅਵੇਅਰ ਕਰਾਉਣਾ ਕਿਵੇਂ ਹੋਣਾ ਚਾਹੀਦਾ, ਸਾਰੀਆਂ ਜਾਣਕਾਰੀਆਂ ਦੇ ਦਿਓ।
ਦੇਖੋ, ਉਸ ਵੇਲੇ ਪਹਿਲੀ ਗੱਲ ਜਿਹੜੀ 65 ਦੀ ਲੜਾਈ ਸੀ, ਉਹ ਤੇ ਉਸ ਵੇਲੇ ਮੈਂ 7-8 ਸਾਲ ਦਾ ਹੋਵਾਂਗਾ।
ਜੀ।
ਉਦੋਂ ਕੋਈ ਜ਼ਿਆਦਾ ਲੰਬਾ ਟਾਈਮ ਨਹੀਂ ਮਿਲਿਆ, ਪਰ 71 ਦੀ ਲੜਾਈ ਜਿਹੜੀ ਸੀ, ਕਿਉਂਕਿ ਬੰਗਲਾਦੇਸ਼ ਦਾ ਜਿਹੜਾ ਸ਼ੁਰੂ ਹੋਇਆ ਸੀ, ਮਾਰਚ ਵਿੱਚ ਸ਼ੁਰੂ ਹੋਇਆ ਸੀ 71 ਦੇ ਵਿੱਚ ਤੇ ਚੱਲਦਾ ਰਿਹਾ, ਜਾ ਕੇ ਅਖੀਰ ਦੇ ਵਿੱਚ ਦਸੰਬਰ 'ਚ ਲੜਾਈ ਸ਼ੁਰੂ ਹੋਈ ਸੀ। ਉਹਦੇ 'ਚ ਬਹੁਤ ਲੰਬਾ ਟਾਈਮ ਮਿਲ ਗਿਆ ਸੀ ਪ੍ਰੈਪਰੇਸ਼ਨ ਦਾ। ਸਾਨੂੰ ਯਾਦ ਹੈ, ਅਸੀਂ ਭਾਰਤ ਸਕਾਊਟਸ ਦੇ ਵਿੱਚ ਸਾਨੂੰ ਸਿਖਾਇਆ ਜਾਂਦਾ ਸੀ ਕਿ ਵੀ ਸਿਵਲ ਡਿਫੈਂਸ ਕਿਵੇਂ ਕਰਨਾ ਹੈ, ਜੇ ਬੰਬਾਰਡਮੈਂਟ ਹੋ ਜਾਏ ਤੇ ਕਿਵੇਂ ਬਚਣਾ ਹੈ ਤੇ ਕੀ ਕੀ ਤਿਆਰੀ ਕਰਨੀ ਹੈ।
ਜੀ।
ਹੁਣ ਜਿਹੜਾ ਮਾਹੌਲ ਬਣਿਆ, ਇੱਕਦਮ ਬਣ ਗਿਆ, ਓਨਾ ਲੰਬਾ ਟਾਈਮ ਨਹੀਂ ਮਿਲਿਆ ਤੇ ਉਸ ਕਰਕੇ ਹੁਣ ਸਾਨੂੰ ਚਾਹੀਦਾ ਕਿ ਜਿਸ ਤਰ੍ਹਾਂ ਹੁਣ ਅਸੀਂ ਇਹੋ ਜਿਹਾ ਵੀਡੀਓ ਬਣਾ ਰਹੇ ਹਾਂ ਤੇ ਇਸ ਨੂੰ ਅਸੀਂ ਅੱਗੇ ਵਧਾਈਏ ਤਾਂ ਕਿ ਅਸੀਂ ਜਿਹੜਾ ਹੈ ਪਬਲਿਕ ਨੂੰ ਪਤਾ ਲੱਗੇ ਕਿ ਕੀ ਕੀ ਕਰਨਾ ਚਾਹੀਦਾ।
ਜੀ। ਜੀ। ਜੀ, ਸਭ ਤੋਂ ਪਹਿਲਾਂ ਨਾ ਲੋਕਾਂ ਨੂੰ ਸਿਵਲ ਡਿਫੈਂਸ ਦਾ ਮਤਲਬ ਨਹੀਂ ਸਮਝਿਆ, ਉਹ ਆਪਾਂ ਸਮਝਾਉਣਾ ਚਾਹੁੰਦੇ ਹਾਂ ਕਿ ਸਿਵਲ ਡਿਫੈਂਸ ਹੁੰਦਾ ਕੀ, ਤੁਸੀਂ ਸਮਝਾ ਦਿਓ ਪਲੀਜ਼।
ਸਿਵਲ ਡਿਫੈਂਸ ਦਾ ਮਤਲਬ ਇਹ ਹੈਗਾ ਕਿ ਮੁਹੱਲਾ ਲੈਵਲ ਤੇ ਜਾਂ ਏਰੀਆ ਲੈਵਲ ਤੇ ਕੁਝ ਕਮੇਟੀਆਂ ਬਣਾਈਆਂ ਜਾਣ, ਜਿਹੜੇ ਉੱਥੇ ਰੈਜ਼ੀਡੈਂਟਸ ਨੇ ਉਹ ਹੋਣ ਉਹਦੇ ਵਿੱਚ, ਉਸ ਦੇ ਵਿੱਚੋਂ ਉਹਨਾਂ ਲੋਕਾਂ ਦੇ ਵਿੱਚੋਂ ਜਿਹੜੇ ਲੋਕ ਜਿਨ੍ਹਾਂ ਨੂੰ ਕੋਈ ਸਿਵਲ ਡਿਫੈਂਸ ਦਾ ਨੌਲੇਜ ਹੈਗਾ। ਸਿਵਲ ਡਿਫੈਂਸ ਦਾ ਮਤਲਬ ਹੈਗਾ ਕਿ ਬਈ ਜੇ ਕੋਈ ਇਹੋ ਜਿਹਾ ਕੋਈ ਵੀ ਆਪਦਾ ਆ ਜਾਂਦੀ ਹੈ ਤੇ ਉਸ ਆਪਦਾ ਦੇ ਵਿੱਚ ਕਿਵੇਂ ਰਿਐਕਟ ਕਰਨਾ ਹੈ।
ਜੀ। ਜੀ।
ਪਹਿਲੀ ਗੱਲ ਲੋਕਾਂ ਨੂੰ ਆਰਗੇਨਾਈਜ਼ ਕਰਨਾ। ਆਰਗੇਨਾਈਜ਼ ਕਰਨ ਦਾ ਮਤਲਬ ਹੈਗਾ ਕਿ ਪੈਨਿਕ ਨਾ ਹੋਏ।
ਜੀ।
ਸਭ ਤੋਂ ਵੱਡੀ ਗੱਲ ਮੈਂ ਸ਼ੁਰੂ ਕਰਾਂਗਾ ਕਿ ਬੱਚਿਆਂ ਦੇ ਸਾਹਮਣੇ, ਛੋਟੇ ਬੱਚਿਆਂ ਦੇ ਸਾਹਮਣੇ ਤੁਸੀਂ ਆਪਣਾ ਡਰ ਪ੍ਰੈਜ਼ੈਂਟ ਨਾ ਕਰੋ।
ਜੀ। ਜੀ।
ਠੀਕ ਹੈ, ਉਹਨਾਂ ਨੂੰ ਚੰਗੇ ਹਿਊਮਰ 'ਚ ਰੱਖੋ, ਉਹਨਾਂ ਨੂੰ ਖੁਸ਼ ਰੱਖੋ ਤਾਂ ਕਿ ਕਿਉਂਕਿ ਉਹਨਾਂ ਨੇ ਹੀ ਤੁਹਾਨੂੰ ਫਿਰ ਕ੍ਰਾਈਸਿਸ ਵੇਲੇ ਤੁਹਾਨੂੰ ਉਹਨਾਂ ਨੇ ਤੰਗ ਕਰਨਾ ਹੈ, ਤੁਸੀਂ ਉਸ ਤੋਂ ਬਚਣਾ ਹੈ।
ਜੀ। ਜੀ। ਜੀ।
ਸੋ ਇਹ ਚੀਜ਼ ਹੈਗੀ ਹੈ। ਉਸ ਤੋਂ ਬਾਅਦ ਫਿਰ ਆਉਂਦਾ ਹੈ ਕਿ ਆਰਗੇਨਾਈਜ਼ ਤਰੀਕੇ ਦੇ ਨਾਲ ਸਾਰੇ ਰੈਜ਼ੀਡੈਂਟ ਇਕੱਠੇ ਹੋ ਕੇ ਉਹ ਦੇਖਣ ਕਿ ਸਾਡੇ ਮੁਹੱਲੇ ਦੇ ਵਿੱਚ ਕਿੱਥੇ ਕਿੱਥੇ ਵੀਕ ਪੁਆਇੰਟ ਹੈਗੇ ਨੇ, ਕਿਵੇਂ ਅਸੀਂ ਬਲੈਕ ਆਊਟ ਦੀ ਹਾਲਤ ਦੇ ਵਿੱਚ ਅਸੀਂ ਕਿਵੇਂ ਬਾਹਰ ਨਿਕਲਣਾ ਜਾਂ ਨਹੀਂ ਨਿਕਲਣਾ, ਜੋ ਵੀ ਹੈਗਾ।
ਜੀ। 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 ਵੀਕ ਪੁਆਇੰਟ ਤੋਂ ਮਤਲਬ ਕੀ ਹੈ, ਥੋੜਾ ਇਹ ਵੀ ਸਮਝਾ ਦਿਓ।
ਵੀਕ ਪੁਆਇੰਟ ਜਿਵੇਂ ਜੇ ਤੁਸੀਂ ਸੋਚੋ ਤੇ ਜੇ ਬਿਲਕੁਲ ਹਨੇਰਾ ਹੋਏਗਾ ਤੇ ਜਿਹੜੇ ਬੈਡ ਐਲੀਮੈਂਟਸ ਨੇ ਉਹਨਾਂ ਨੂੰ ਵੀ ਮੌਕਾ ਮਿਲ ਗਿਆ ਨਾ ਚੋਰੀ ਚਕਾਰੀ ਦਾ, ਕੋਈ ਵਹੀਕਲ ਚੁੱਕਣ ਦਾ।
ਜੀ ਬਿਲਕੁਲ, ਹਾਂ
ਠੀਕ ਹੈ, ਉਸ ਬਾਰੇ ਖਿਆਲ ਰੱਖਣਾ ਬਹੁਤ ਜ਼ਰੂਰੀ ਹੈਗਾ। ਤੇ ਆਪਣੇ ਟਾਈਮਿੰਗ ਸੈੱਟ ਕਰੋ।
ਜੀ ਬਿਲਕੁਲ ਬਿਲਕੁਲ।
ਟਾਈਮਿੰਗ ਸੈੱਟ ਕਰਨ ਦਾ ਮਤਲਬ ਹੈ ਕਿ ਤੁਸੀਂ ਹਨੇਰਾ ਪੈਣ ਤੋਂ ਪਹਿਲਾਂ ਜਦੋਂ ਤੱਕ ਬਲੈਕ ਆਊਟ ਹੋਣਾ ਹੈ, ਉਸ ਤੋਂ ਪਹਿਲਾਂ ਤੁਸੀਂ ਘਰ ਪਹੁੰਚੋ ਤੇ ਆਪਣੇ ਘਰ ਦੇ ਸਾਰੇ ਕਾਰੋਬਾਰ ਕਰ ਲਓ ਤਾਂ ਕਿ ਉਹ ਤੁਹਾਡਾ ਜਿਹੜਾ ਕੰਮ ਹੈ ਉਸ ਤੋਂ ਬਾਅਦ ਰੁਕੇ ਨਾ।
ਜੀ। ਜੀ ਬਿਲਕੁਲ, ਜੇ ਮੰਨ ਲਓ 9 ਵਜੇ ਬਲੈਕ ਆਊਟ ਹੈ ਤੇ 8:45 ਵਜੇ ਤੱਕ ਘਰੇ ਪਹੁੰਚਣ ਦੀ ਕੋਸ਼ਿਸ਼ ਕਰੋ ਤਾਂ ਕਿ ਆਪਣਾ ਸਾਰਾ ਧਿਆਨ ਰੱਖਿਆ ਜਾ ਸਕੇ ਇਹ ਚੀਜ਼ਾਂ ਦਾ। ਇਸ ਤੋਂ ਇਲਾਵਾ ਘਰ ਦੇ ਵਿੱਚ ਵੀ ਨਾ ਬਹੁਤ ਧਿਆਨ ਰੱਖਣ ਵਾਲੀ ਚੀਜ਼ਾਂ ਹੈ ਕਿ ਕਿਹੜੀ ਜਗ੍ਹਾ ਲੁਕਣਾ ਚਾਹੀਦਾ, ਕਿਹੜੇ ਤੁਹਾਡੇ ਐਸੇ ਸੇਫ ਪੁਆਇੰਟ ਹੈ ਉੱਤੇ, ਉੱਥੇ ਹੋਰ ਕਿਹੜੀਆਂ ਚੀਜ਼ਾਂ ਧਿਆਨ ਰੱਖਣੀਆਂ ਚਾਹੀਦੀਆਂ?
ਦੇਖੋ, ਉਹਦੇ 'ਚ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਜਦੋਂ ਮੰਨ ਲਓ ਕੋਈ ਬੰਬ ਡਿੱਗਦਾ ਹੈ, ਠੀਕ ਹੈ, ਉਹਦੇ ਦੋ ਚੀਜ਼ਾਂ ਤੁਹਾਡੇ ਘਰ ਦੇ ਅੰਦਰ ਆਉਣਗੀਆਂ। ਇੱਕ ਤੇ ਉਹਦੇ ਆਪਣੇ ਸ਼ਾਰਪਨਲ, ਜਿਹਨੂੰ ਆਪਾਂ ਛਰਰੇ ਕਹਿ ਦਿੰਦੇ ਆ, ਸ਼ੈਲ ਦੇ ਜਿਹੜੇ ਟੁਕੜੇ ਹੋਣਗੇ ਉਹ ਆਉਣਗੇ, ਆ ਸਕਦੇ ਨੇ, ਜਾਂ ਜਿਹੜੇ ਤੁਹਾਡੇ ਘਰ ਦੇ ਸ਼ੀਸ਼ੇ ਲੱਗੇ ਨੇ ਉਹ ਟੁੱਟ ਕੇ ਉਹ ਵੀ ਆਪਣੇ ਆਪ ਸ਼ਾਰਪਨਲ ਬਣ ਜਾਂਦਾ ਹੈ।
ਸ਼ੈਲ।
ਠੀਕ ਹੈ, ਉਸ ਤੋਂ ਬਚਣਾ ਸਭ ਤੋਂ ਪਹਿਲਾ ਕੰਮ ਹੈਗਾ।
ਮਤਲਬ ਅਸੀਂ ਉਸ ਘਰ ਦੇ ਕਮਰੇ, ਉਸ ਕਮਰੇ ਦੇ ਵਿੱਚ ਬੈਠੀਏ ਜਿੱਥੇ ਸ਼ੀਸ਼ੇ ਨਾ ਹੋਣ, ਜੇ ਸ਼ੀਸ਼ੇ ਹੋਣ ਤੇ ਉਹਦੇ ਅੱਗੇ ਕੋਈ ਚੀਜ਼ ਚਾਦਰ ਲਗਾ ਦਈਏ ਐਸੀ ਤਾਂ ਕਿ ਉਹ ਤੁਹਾਡੇ ਉੱਤੇ ਤੁਹਾਡੇ ਤੇ ਵਾਰ ਨਾ ਕਰ ਸਕੇ।
ਦੇਖੋ, ਹਾਂ, ਉਹਦੇ 'ਚ ਕੀ ਹੈਗਾ, ਪਹਿਲਾਂ ਆਪਣੇ ਘਰ ਦਾ ਉਹ ਜਗ੍ਹਾ ਲੱਭੋ ਜਿੱਥੋਂ ਕੋਈ ਵੀ ਬਾਰੀ ਸਾਹਮਣੇ ਦਿਸਦੀ, ਕੋਈ ਦਰਵਾਜ਼ਾ, ਕੋਈ ਬਾਰੀ ਸਾਹਮਣੇ ਨਹੀਂ ਦਿਸਦੀ ਉਹ ਤੁਹਾਡੇ। ਇਹੋ ਜਿਹਾ ਕੋਈ ਕੋਈ ਨਾ, ਹਰ ਘਰ 'ਚ ਇੱਕ ਇਹੋ ਜਿਹਾ ਬਲਾਈਂਡ ਪੁਆਇੰਟ ਹੁੰਦਾ ਜਿੱਥੇ ਕਿ ਕੋਈ ਸਾਹਮਣੇ ਕੋਈ ਸ਼ੀਸ਼ਾ, ਤਾਂ ਕਿ ਸਿੱਧਾ ਕੋਈ ਚੀਜ਼ ਵੱਜੇ ਨਾ ਆ ਕੇ। ਠੀਕ ਹੈ। ਉਸ ਤੋਂ ਇਲਾਵਾ ਜਿਹੜਾ ਹੈਗਾ ਤੁਹਾਡਾ ਉਹ ਪੁਆਇੰਟ ਹੋ ਗਿਆ ਤੁਹਾਡਾ ਪਹਿਲੀ ਗੱਲ। ਦੂਸਰਾ, ਉਸ ਪੁਆਇੰਟ ਦੇ ਕੋਲ ਤੁਹਾਡੇ ਕੋਲ ਹਮੇਸ਼ਾ 5-7 ਲੀਟਰ, 8 ਲੀਟਰ, 10 ਲੀਟਰ ਤੱਕ ਪਾਣੀ ਪੀਣ ਵਾਲਾ ਉਹਦੇ ਕੋਲ ਕੋਈ ਕੈਨ ਦੇ ਵਿੱਚ ਜਾਂ ਕਿਸੇ ਤਰੀਕੇ ਨਾਲ ਉੱਥੇ ਰੱਖਿਆ ਜਾਏ,
ਤਾਂ ਕਿ ਜੇ ਲੰਬਾ ਸਮਾਂ ਬਲੈਕ ਆਊਟ ਚੱਲਦਾ ਜਾਂ ਬਾਹਰ ਇਸ ਤਰ੍ਹਾਂ ਦੀ ਬੰਬਾਰਮੈਂਟ ਹੋ ਰਹੀ ਹੈ ਤੇ ਤੁਹਾਨੂੰ ਪਿਆਸ ਲੱਗੀ, ਤੁਸੀਂ ਪਿਆਸ ਦੇ ਚੱਕਰ ਦੇ ਵਿੱਚ
ਹਾਂ, ਤੁਹਾਨੂੰ ਉੱਥੋਂ ਉੱਠਣਾ ਨਾ ਪਏ। ਠੀਕ ਹੈ। ਤੀਸਰੀ ਗੱਲ ਜਿਹੜੀ ਹੈਗੀ ਏ ਕਿ ਉਹ ਸੈਂਟਰ ਆਫ the slab ਨਹੀਂ ਹੋਣੀ ਚਾਹੀਦੀ, ਛੱਤ ਦਾ ਸੈਂਟਰ ਨਹੀਂ ਹੋਣੀ ਚਾਹੀਦੀ ਉਹ ਪੁਆਇੰਟ।
ਜਿਵੇਂ ਇਸ ਟਾਈਮ ਐਸ ਸਲੈਬ
ਅਸੀਂ ਇਹ ਸਲੈਬ ਹੈਗਾ, ਸੈਂਟਰ 'ਚ ਨਾ ਹੋਈਏ, ਦੀਵਾਰ ਦੇ ਜਿੰਨਾ ਨੇੜੇ ਹੋਵਾਂਗੇ ਉਨਾ ਸਾਡਾ ਖਤਰਾ ਘੱਟ ਹੋਏਗਾ।
ਜੀ
ਠੀਕ ਹੈ, ਤੀਸਰਾ ਪੁਆਇੰਟ ਸਾਡਾ ਇਹ ਹੋ ਜਾਂਦਾ ਹੈ। ਚੌਥਾ ਪੁਆਇੰਟ ਹੈਗਾ ਕਿ ਜਦੋਂ ਬਲਾਸਟ ਹੋਏਗਾ ਤੇ ਉਹਦੀ ਆਵਾਜ਼ ਬਹੁਤ ਹੁੰਦੀ ਹੈ। ਤੇ ਉਸ ਆਵਾਜ਼ ਨਾਲ ਜਿਹੜਾ ਹੈਗਾ ਆਮ ਤੌਰ ਤੇ ਜਿਹੜੇ ਕੰਨਾਂ ਦੇ ਪਰਦੇ ਫਟਣ ਦਾ ਉਹ ਬਣਦਾ ਚਾਂਸ। ਉਹਦੇ ਵਿੱਚ ਜਿਹੜਾ ਹੈਗਾ ਆਪਣੇ ਬਾਡੀ ਨੂੰ ਘੱਟ ਤੋਂ ਘੱਟ ਪ੍ਰੋਜੈਕਟ ਕਰਨਾ ਹੈ ਬਾਰੀ ਦੇ ਅੱਗੇ ਜਾਂ ਜਿਹੜਾ ਪੁਆਇੰਟ ਐਂਟਰੀ ਪੁਆਇੰਟ ਹੈਗਾ। ਉਹਦੇ ਲਈ ਤੁਸੀਂ ਪੇਟ ਦੇ ਬਲ ਲੇਟਣਾ ਹੈ। ਪੇਟ ਦੇ ਬਲ ਲੇਟ ਕੇ ਦੋਨਾਂ ਉਂਗਲਾਂ ਉਹਨਾਂ ਨੂੰ ਕੰਨਾਂ 'ਚ ਪਾ ਕੇ ਤੇ ਕੂਹਣੀ ਥੱਲੇ ਟਿਕਾ ਕੇ ਇਸ ਪੋਜੀਸ਼ਨ 'ਚ ਤੁਸੀਂ ਰਹਿਣਾ ਜਦੋਂ ਤੱਕ ਉਹ ਹਮਲਾ ਚੱਲ ਰਿਹਾ ਹੈ। ਜਦੋਂ ਹਮਲਾ ਖਤਮ ਹੁੰਦਾ ਹੈ, ਜਦੋਂ ਓਕੇ ਦਾ ਸਾਇਰਨ ਵੱਜ ਜਾਂਦਾ ਹੈ, ਤੁਸੀਂ ਉਸ ਤੋਂ ਬਾਅਦ ਫਿਰ ਫ੍ਰੀ ਹੋ ਸਕਦੇ ਹੋ। ਬਾਕੀ ਤੁਹਾਡੇ ਕੋਲ ਪਾਣੀ ਪਿਆ, ਸਾਰੀ ਫੈਮਿਲੀ ਨਾਲ ਹੈਗੀ ਹੈ। ਠੀਕ ਹੈ, ਇਹ ਬੈਸਟ ਪੁਆਇੰਟ ਜਿਹੜੇ ਹੈਗੇ ਨੇ ਸਾਨੂੰ ਅਸੀਂ ਧਿਆਨ 'ਚ ਰੱਖ ਸਕਦੇ ਹਾਂ।
ਜੀ ਕੁਲਵਿੰਦਰ ਜੀ, ਤੁਸੀਂ ਵੀ ਕੁਝ ਦੱਸਣਾ ਚਾਹੋਗੇ ਇਹਦੇ 'ਚ ਅਮੈਂਡਮੈਂਟ ਕਰਨਾ ਚਾਹੋਗੇ?
ਹਾਂ, ਮੈਂ ਇਹ ਜ਼ਰੂਰ ਦੱਸਣਾ ਚਾਹਾਂਗਾ, ਜਿਸ ਤਰ੍ਹਾਂ ਭਾਜੀ ਉਹਨਾਂ ਨੇ ਦੱਸਿਆ ਕਿ ਜਿਹੜਾ ਆਪਾਂ ਨੂੰ ਬਲੈਕ ਆਊਟ ਰੱਖਣਾ ਚਾਹੀਦਾ ਬਿਲਕੁਲ, ਹੈ ਨਾ, ਜਦੋਂ ਇੱਦਾਂ ਦੀ ਕੋਈ ਸਿਚੁਏਸ਼ਨ ਬਣਦੀ ਹੈ। ਅੱਜ ਕੱਲ੍ਹ ਨਾ ਲਾਈਟਸ ਜਿਹੜੀਆਂ ਨੇ, ਸੋਲਰ ਲਾਈਟਸ ਨੇ, ਠੀਕ ਹੈ ਨਾ, ਘਰਾਂ ਦੇ ਬਾਹਰ ਹੀ ਲੱਗੀਆਂ ਹੁੰਦੀਆਂ, ਕਈਆਂ ਨੇ ਗੇਟਸ 'ਤੇ ਲਾਈਆਂ ਹੁੰਦੀਆਂ ਨੇ, ਉਹ ਜਗਦੀਆਂ ਰਹਿ ਜਾਂਦੀਆਂ ਨੇ।
ਜੀ ਬਿਲਕੁਲ। ਜੀ।
ਹੈ ਨਾ, ਜਿਸ ਤਰ੍ਹਾਂ ਨਾਈਟ ਵਿਜ਼ਨ ਕੈਮਰਾਜ਼ ਬਾਹਰ ਲੱਗੇ ਨੇ ਸਿਕਿਉਰਿਟੀ ਲਈ, ਉਹ ਲਾਈਟਸ ਜਿਹੜੀਆਂ ਨੇ ਉਹਨਾਂ ਦੀਆਂ ਜਗ ਪੈਂਦੀਆਂ ਨੇ ਜਦੋਂ ਬਲੈਕ ਆਊਟ ਹੁੰਦਾ। ਅਤੇ ਉਹ ਚੀਜ਼ਾਂ ਵੀ ਜਿਹੜੀਆਂ ਅਵੋਇਡ ਕਰਨੀਆਂ ਚਾਹੀਦੀਆਂ, ਉਹ ਸਾਰੇ ਬੰਦ ਰੱਖਣੇ ਚਾਹੀਦੇ ਆ ਜਾਂ ਉਹ ਲਾਈਟਸ ਜਿਹੜੀਆਂ ਨੇ ਆਫ ਕਰ ਦੇਣੀਆਂ ਚਾਹੀਦੀਆਂ। ਬਲੈਕ ਆਊਟ ਦਾ ਮਤਲਬ ਬਲੈਕ ਆਊਟ। ਔਰ ਦੂਸਰੀ ਗੱਲ ਇਹੀ ਹੈ ਕਿ ਜਿਹੜਾ ਬੱਚੇ ਸ਼ਰਾਰਤਾਂ ਕਰਦੇ ਨੇ, ਹਰ ਇੱਕ ਦੇ ਹੱਥ 'ਚ ਮੋਬਾਇਲ ਹੈ, ਇਹ ਉਹ, ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨ, ਥੋੜ੍ਹਾ ਸੰਯਮ ਰੱਖਣ ਔਰ ਗੱਲ ਨੂੰ ਸਮਝਣ। ਜਿਸ ਤਰ੍ਹਾਂ ਭਾਜੀ ਨੇ ਦੱਸਿਆ ਕਿ ਪੈਨਿਕ ਨਾ ਹੋਣ, ਸਿਚੁਏਸ਼ਨ ਨੂੰ ਸਮਝਣ।
ਜੀ ਬਿਲਕੁਲ, ਕਿਉਂਕਿ ਮੋਬਾਈਲ ਵੀ ਅੱਜਕੱਲ੍ਹ ਸਭ ਤੋਂ ਵੱਡਾ ਹਥਿਆਰ ਹੈ ਜਿਹੜਾ ਨੁਕਸਾਨ ਕਰ ਸਕਦਾ। ਜੀ ਸੰਘਾ ਸਾਹਿਬ, ਕੁਝ ਕਹਿਣਾ ਚਾਹੁੰਦੇ?
ਇੱਕ ਪੁਆਇੰਟ ਮੈਂ ਵੀ ਕਵਾਂਗਾ।
ਜੀ।
ਜੇ ਮੋਬਾਈਲ ਵੀ ਆਪਾਂ ਯੂਜ਼ ਕਰ ਰਹੇ ਹਾਂ ਨਾ, ਉਹਨੂੰ ਵੀ ਲੋਐਸਟ ਇੰਟੈਂਸਿਟੀ ਤੇ ਕਰ ਦਈਏ, ਜਿਹੜਾ ਸਕਰੀਨ ਸਾਨੂੰ ਰਾਤੀ ਦਿਸੇ ਪਰ ਉਹ ਦੂਰ ਤੱਕ ਨਾ ਦਿਸੇ ਸਕਰੀਨ। ਆਪਾਂ ਇੱਦਾਂ ਵੀ ਛੋਟੀ ਛੋਟੀ ਗੱਲਾਂ ਹੈਗੀਆਂ ਨੇ, ਜੇ ਆਪਾਂ ਸਾਰੇ ਆਈਡੀਆ ਬਣਾ ਲਈਏ ਇਕੱਠੇ ਤੇ ਕਾਫੀ ਇੱਕ ਆਪਾਂ ਆਪਣਾ ਸੇਫਟੀ ਨੈਟ ਬਣਾ ਸਕਦੇ ਹਾਂ।
ਜੀ ਬਿਲਕੁਲ। ਇਸ ਤੋਂ ਇਲਾਵਾ ਵੀ ਆਪਾਂ ਹੋਰ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਕਿੱਦਾਂ ਜੇ ਕੋਈ ਚੀਜ਼ਾਂ ਆਉਂਦੀਆਂ ਨੇ ਸਾਹਮਣੇ ਸਾਡੇ, ਤੇ ਅਸੀਂ ਬਾਰ-ਬਾਰ ਦਰਸ਼ਕਾਂ ਨੂੰ ਸਮੇਂ-ਸਮੇਂ ਤੇ ਦੱਸਦੇ ਵੀ ਰਵਾਂਗੇ। ਇਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਵੇਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਜਿਹਦੇ 'ਚ ਇੱਕ ਸ਼ਾਇਦ ਆਰਮੀ ਪਰਸਨ ਸੀ, ਉਹ ਦੱਸ ਰਹੇ ਸੀ ਕਿ ਜੇ ਕਈ ਵਾਰ ਘਰ 'ਚ ਡਰ ਹੁੰਦਾ ਕਿ ਛੱਤ ਡਿੱਗਣ ਦਾ ਡਰ ਹੈ, ਤੁਸੀਂ ਮਲਬੇ ਥੱਲੇ ਆ ਕੇ ਵੀ ਨੁਕਸਾਨ ਹੋ ਸਕਦਾ। ਜੇ ਤੁਹਾਡੇ ਘਰ 'ਚ ਦਰਖਤ ਹੈ, ਦਰਖਤ ਦੀ ਆੜ ਦੇ ਵਿੱਚ ਜਿਹੜੀਆਂ ਦੋ ਤਣੀਆਂ ਹੁੰਦੀਆਂ ਨੇ, ਤਣਾਂ ਦੇ ਵਿੱਚ ਘਰ ਲੁਕ ਸਕਦੇ ਹੋ, ਸਾਈਡ 'ਤੇ ਆ ਸਕਦੇ ਹੋ, ਆਪਣੇ ਸਿਰ ਨੂੰ ਬਚਾਅ ਕਰ ਸਕਦੇ ਹੋ। ਜੇ ਤੁਹਾਡੇ ਘਰ 'ਚ ਨਹੀਂ ਹੈ, ਤੁਸੀਂ ਬਾਹਰ ਗਲੀ ਦੇ ਵਿੱਚ ਹੈ, ਉੱਥੇ ਹੋਣਾ ਚਾਹੀਦਾ, ਇਹ ਵੀ ਚੀਜ਼ ਤੋਂ ਵੀ ਬਚਾਅ ਹੋ ਸਕਦਾ। ਸੋ ਅਜਿਹੀਆਂ ਬੜੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਤੁਹਾਨੂੰ ਬਚਾਅ ਰੱਖਣ ਦੀ ਜ਼ਰੂਰਤ ਹੈ। ਤੇ ਸੰਘਾ ਸਾਹਿਬ, ਹੋਰ ਵੀ ਕੁਝ ਕਹਿਣਾ ਚਾਹੋਗੇ ਤੁਸੀਂ ਮਹੇਸ਼ ਸਾਹਿਬ?
ਮੈਂ ਬਿਲਕੁਲ ਜੀ ਇਹੀ ਕਹਿਣਾ ਚਾਹਾਂਗਾ ਕਿ ਇਹ ਜਿਹੜੀ ਵੀ ਹੈ ਅਸੀਂ ਇੱਥੇ ਗੱਲ ਕਰ ਰਹੇ ਹਾਂ ਜਾਂ ਇੱਦਾਂ ਦੀ ਗੱਲ ਕਿਸੇ ਹੋਰ ਚੈਨਲ 'ਤੇ ਵੀ ਤੁਹਾਨੂੰ ਸੁਣਨ ਨੂੰ ਮਿਲੇ, ਇਹਦਾ ਮਤਲਬ ਇਹ ਨਹੀਂ ਹੈ ਕਿ ਜੰਗ ਸ਼ੁਰੂ ਹੋ ਗਈ।
ਜੀ।
ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਪੈਨਿਕ ਇੰਨੇ ਕੁ ਹੋ ਜਾਓ ਕਿ ਤੁਸੀਂ ਘਰੋਂ ਨਾ ਬਾਹਰ ਨਿਕਲੋ ਜਾਂ ਬੈਠੇ ਦਿਮਾਗ 'ਤੇ ਬੋਝ ਪਾ ਕੇ ਬਹਿ ਜਾਓ ਕਿ ਕੀ ਕਰਾਂਗੇ, ਕੀ ਕਰਾਂਗੇ।
ਜੀ।
ਨੋ, ਇਹ ਸਿਰਫ ਇੱਕ ਤੁਹਾਨੂੰ ਸੁਜੈਸ਼ਨ ਹੈ ਸਾਡੇ।
ਜਿਵੇਂ ਮੌਕ ਡਰਿਲ ਚੱਲ ਰਹੀ ਹੈ ਵੀ ਸਰ, ਜਸਟ ਲਾਈਕ ਇੱਕ ਮੌਕ ਡਰਿਲ ਹੈ ਕਿ ਤੁਸੀਂ ਕਿਸ ਤਰ੍ਹਾਂ।
ਹਾਂ, ਮੌਕ ਡਰਿਲ ਹੈ। ਹਾਂ, ਔਰ ਵੱਡੀ ਗੱਲ ਇਹ ਹੈ ਕਿ ਜੇ ਤੁਸੀਂ ਸਾਨੂੰ ਕੁਝ ਪੁੱਛ ਰਹੇ ਹੋ ਤਾਂ ਸਾਡੇ ਕੋਲੋਂ ਸਾਡਾ ਤਜਰਬਾ ਜੋ ਅਸੀਂ ਟਾਈਮ ਲੰਘਾਇਆ ਹੰਢਾਇਆ, ਤੁਸੀਂ ਉਹ ਪੁੱਛ ਰਹੇ ਹੋ ਕਿ ਕਿੱਦਾਂ ਉਸ ਵੇਲੇ ਹੁੰਦਾ ਸੀ ਅਤੇ ਅੱਜ ਤੁਸੀਂ ਕੀ ਕਰ ਸਕਦੇ ਹੋ।
ਜੀ।
ਅਸੀਂ ਕੋਈ ਕਿਸੇ ਨੂੰ ਡਰਾਉਣ ਦਾ ਮਕਸਦ ਨਹੀਂ ਹੈ ਜਾਂ ਸਲਾਹ ਇਸ ਕਰਕੇ ਨਹੀਂ ਦੇ ਰਹੇ ਕਿ ਕੁਛ ਹੋਣ ਵਾਲਾ, ਕੁਛ ਵੀ ਹੋਣ ਵਾਲਾ ਨਹੀਂ ਹੈ, ਸਭ ਠੀਕ ਠਾਕ ਹੈ, ਤੁਸੀਂ ਸਾਰਿਆਂ ਨੇ ਰਿਲੈਕਸ ਹੀ ਰਹਿਣਾ।
ਜੀ। ਹਾਂ, ਕਿਉਂਕਿ ਜੀ ਸੰਘਾ ਸਾਹਿਬ, ਕੁਝ ਕਹਿਣਾ ਚਾਹੋਗੇ?
ਨਹੀਂ ਨਹੀਂ, ਬਸ ਬਸ ਠੀਕ।
ਜੀ, ਬਹੁਤ ਮਿਹਰਬਾਨੀ। ਜਿਵੇਂ ਭਾਜੀ ਨੇ ਕਿਹਾ ਕਿ ਸਾਡਾ ਮਕਸਦ ਸਿਰਫ ਤੁਹਾਨੂੰ ਇੱਕ ਅਵੇਅਰ ਕਰਨ ਦਾ ਹੈ, ਕਿਉਂਕਿ ਇਸ ਤੋਂ ਇਲਾਵਾ ਜੇ ਗੱਲ ਕਰੀਏ ਜੋ ਹਿੰਦੁਸਤਾਨ ਦੀਆਂ ਫੌਜਾਂ ਨੇ, ਜੋ ਡਿਫੈਂਸ ਸਿਸਟਮ ਹੈ, ਉਹਦੇ ਤਾਂ ਤੁਸੀਂ ਨਜ਼ਾਰੇ 2-3 ਦਿਨ ਪਹਿਲਾਂ ਦੇਖ ਲਏ ਨੇ ਕਿਸ ਤਰ੍ਹਾਂ ਹਵਾ ਦੇ ਵਿੱਚ ਹੀ ਹਿੰਦੁਸਤਾਨ ਨੇ ਪਾਕਿਸਤਾਨ ਦੇ ਜਿਹੜੇ ਅਟੈਕ ਨੂੰ ਤਬਾਹ ਕਰਕੇ ਰੱਖ ਦਿੱਤਾ, ਹਵਾ ਦੇ ਵਿੱਚ ਹੀ ਖਤਮ ਕਰ ਦਿੱਤਾ। ਸੋ ਡਰਨ ਦੀ ਜ਼ਰੂਰਤ ਨਹੀਂ, ਸਿਰਫ ਇੱਕ ਮਕਸਦ ਹੈ ਤੁਹਾਨੂੰ ਦੱਸਣ ਦਾ ਕਿ ਜੇ ਅਜਿਹੇ ਹਾਲਾਤ ਵੀ ਹੁੰਦੇ ਨੇ ਤੇ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ। ਬਹੁਤ ਮਿਹਰਬਾਨੀ, thank you ਜੀ।